ਹਾਂਜੀ।
ਬਾਕੀ ਵੀਰੇ ਤੁਸੀਂ ਜਿੰਨੀ ਮਰਜ਼ੀ ਦੂਰ ਜਾਣਾ ਇਹਦੇ ਤੇ, ਨਾ ਬੰਦਾ ਥੱਕੇ ਹਨਾ
ਹੋਰ।
ਵੀ ਯਾਰ। ਬਾਕੀ ਪਾਵਰ ਦੇ ਵਿੱਚ ਬਾਕੀ ਇੱਧਰ ਸਾਰਾ ਸਿਸਟਮ ਆ ਗਿਆ ਹੱਥਾਂ ਰਾਹੀਂ ਕਰਨ ਨੂੰ ਹਨਾ।
ਜਿਹੜੇ ਹੁਣ ਇੱਕ ਸੌ ਵੀਹ ਇੱਕ ਸੌ ਤੀਹ ਵਾਲੇ ਆ, ਉਹ ਬਾਹਰੋਂ ਆਉਣੇ।
ਇਹ ਕਿੰਨੇ ਹਾਊਸ ਪਾਵਰ ਆ?
ਇਹ ਪਝੱਤਰ।
ਪਚੱਤਰ।
ਇਹ ਪਝੱਤਰ ਹਾਊਸ ਪਾਵਰ ਆ।
ਹਾਂ, ਇਹ ਸਮਾਨ ਸਮੂਨ ਰੱਖਣ।
ਆ ਉਰੇ ਜਿਵੇਂ ਸਮਾਨ ਸਮੂਨ ਇਹਦਾ ਮੈਂ ਕਹਿੰਦਾ ਤੂੜੀ ਵਾਲੀ ਤੇ ਤਾਂ ਨੇ ਹਨਾ।
ਹਾਂਜੀ ਵੀਰੇ।
ਤੇ ਸਿੱਧੂ ਵੀਰ ਨੂੰ ਵੀ ਵੀਰ ਹੁਣੀ ਘੈਂਟ ਘੈਂਟ ਜੁੱਤੀਆਂ ਤਿਆਰ ਹਨ।
ਜੁੱਤੀਆਂ ਸਾਰੀ ਆਪਾਂ ਹੀ ਬਣਾ ਕੇ ਦਿੰਦੇ ਰਹੇ ਆ।
ਹਾਂਜੀ ਹਾਂ
ਆਲਮੋਸਟ ਸਾਰੀ ਇੰਡਸਟਰੀ 'ਚ ਆਪਣਾ ਹੀ ਸ਼ੂਜ਼ ਆਉਂਦਾ, ਜਿਵੇਂ ਐਮੀ ਵਿਰਕ ਹੋ ਗਿਆ, ਸਰਤਾਜ ਹੋ ਗਿਆ ਵੀਰੇ, ਗੁਲਾਬ ਸਿੱਧੂ ਹੋ ਗਿਆ।
ਬਾਈ, ਦਿਲ ਦੀ ਗੱਲ ਦੱਸਾਂ ਨਾ, ਰੂਹ ਏ ਖੁਸ਼ ਹੋ ਗਈ ਰੂਹ।
ਸਿਰਾ, ਇਹ ਤੋਂ ਉੱਤੇ ਕੁਛ ਨਹੀਂ।
ਉਹ ਦੇਖੋ, ਇਹ ਇੱਥੋਂ ਦੇਖਣ ਨੂੰ, ਇਧਰੋਂ ਦੇਖਣ ਨੂੰ ਪੂਰੀ ਟੌਪ ਚੀਜ਼ ਆ ਬਾਈ, ਟੌਪ। ਐਂ ਲੱਗਦਾ ਜਿਵੇਂ ਬਸ ਗੱਡੀ ਚਲਾ ਰਹੇ ਹੁੰਨੇ ਆ ਹਨਾ, ਕਿ ਨਹੀਂ ਤੇ ਹੈ ਨੀ ਯਾਰ।
ਸਾਲਾ ਨਜ਼ਾਰਾ ਹੀ ਆ ਭਾਈ। ਹਾਂ,
ਫਾਰਮ ਆ ਗਿਆ ਸੰਧੂ ਫਾਰਮ, ਇਹ ਫੋਰਚੂਨਰ ਕੋਲੇ ਖੜਾਉਣੇ ਆ ਜਾ ਕੇ।
ਉਧਰ ਹੀ ਲੈ।
ਹੂੰ
ਉਹ ਗੱਡੀ ਨਾ ਕੱਟ ਦਿਖਾਈ ਨਾ ਤੇ ਵਿੱਚ ਟਰਾਲੀ ਦੇ।
ਹਾਂ, ਹੋਰ
ਹੋਰ ਸੁਣਾਓ ਇੱਧਰ ਕਿਵੇਂ ਚੜ੍ਹਦੀ ਕਲਾ ਚੋਂ?
ਬਸ ਪੂਰੀ ਪੂਰੀ।
ਇੱਕ ਆਪਣਾ John Deere ਕਿੱਥੇ ਆ ਜਿਹੜਾ ਬੰਦ ਆ ਜਮੀ?
ਉਹਦੇ ਅੰਦਰ ਖੜਾ।
ਉਹ ਦੇਖਣਾ ਪਵਿੱਤਰ, ਆ ਜਾ ਉਹਨੂੰ ਦੇਖਦੇ ਆਨੇ ਅੱਜ।
ਆ ਜਾ ਆ ਜਾ।
ਸਾਰੀਆਂ ਚੀਜ਼ਾਂ ਰੀਲਾਂ 'ਚ ਤਾਂ ਦੇਖੀ ਜਾਂਦੇ, ਅੱਜ ਰੀਅਲ 'ਚ ਦੇਖਣੀ। ਉਹ ਉਹ ਵੀ ਪਵਿੱਤਰ ਸਿਰੇ ਹੀ ਚੀਜ਼ ਆ ਭਾਈ।
ਨਹੀਂ, ਪੂਰੀ।
John Deere ਦਿਖਾਉਣੇ ਆ ਤੁਹਾਨੂੰ ਪਵਿੱਤਰ ਹੋਣ ਵਾਲਾ।
ਹਾਂ, ਉਹ ਤਾਂ ਰੱਖਿਆ ਤਾਂ ਆਪਦੇ ਵਾਸਤੇ ਆ, ਜਦੋਂ ਆਪ ਕੰਮ ਕਰਨਾ।
ਮੈਂ ਨਾ ਪਵਿੱਤਰ ਵੀਰ ਆਪਣੇ YouTube ਤੇ ਬਣਾਇਆ ਹੋਇਆ ਸੀ ਚੈਨਲ, ਉਹਦੇ ਵੀਡੀਓ ਤਾਂ ਪਾਈਆਂ ਨੇ ਹਜੇ ਪੰਜ ਚਾਰ ਕੇ।
ਠੀਕ,
ਮੇਰੇ ਦਿਲ 'ਚ ਇਹ ਵੀ ਬੰਦੇ ਦਿਖਾਉਣੇ ਨੇ ਆਪਣੇ ਉਹ ਭਰਾ ਜਿਨ੍ਹਾਂ ਨੇ ਕੋਈ ਚੀਜ਼ ਬਣਾਈ ਆ ਦਮ ਤੇ ਮੰਨਦਾ।
ਉਹ ਠੀਕ ਹੈ। ਹਾਂ,
ਇੱਕੋ ਮੁੰਡਾ ਆਪਣੇ ਯਾਰ ਦੇ ਫਾਰਮ ਦਾ ਪਾਇਆ ਸੀ ਇੱਕ ਦਿਨ, ਇੱਕ ਦਿਨ ਬਰਾਊਨ ਕੁੜੀ ਨਾਲ ਕਰੀ ਇੰਟਰਵਿਊ ਹਨਾ।
ਹਾਂਜੀ। ਹੂੰ ਹੂੰ
ਵੀ ਯਾਰ ਉਹ ਚੀਜ਼ਾਂ ਦਿਖਾਈਏ ਜਿਹੜਾ ਕੋਈ ਭਾਵੇਂ ਤੈਨੂੰ ਪਤਾ ਯਾਰ ਮੈਂ ਦਸ ਵੀਡੀਓ ਬਣਾ ਲਈਆਂ, ਮੇਰਾ ਅਪਲੋਡ ਕਰਨ ਨੂੰ ਜੀ ਨਹੀਂ ਕਰਦਾ।
ਉਹ ਠੀਕ।
ਵੀ ਜਿਹੜੀ ਚੀਜ਼ ਚ ਕੁਛ ਨਿਕਲੇ ਤਦ ਤੋਂ ਚੀਜ਼ ਆਪਾਂ ਬਣਾਈਏ ਵੀ ਹਨਾ, ਮੰਨਦਾ ਪਵਿੱਤਰ।
ਹਾਂ, ਹੂੰ,
ਮੇਰੇ ਦਿਮਾਗ 'ਚ ਵੀ ਮੈਂ ਕਿਹਾ ਨਾਲੇ ਤਾਂ ਆਹਾ ਦੇਖ ਕੇ ਆਉਣੀ ਆ, ਸਾਡਾ ਬੰਦਾ ਪੂਰਾ ਫੁੱਲ, ਇਹਦਾ ਬਾਪੂ ਵੀ ਯਾਦ ਕਰਦਾ ਹੁੰਦਾ ਇੱਕ ਦਿਨ।
ਉਹ ਠੀਕ।
ਮੈਂ ਕਿਹਾ ਲੈ ਕੇ ਜਾਣਾ, ਉਹ ਖੜਾ ਭਾਈ ਹਾਂ ਤੇ ਲਿਆ ਚਾਬੀ ਯਾਰ।
ਮੈਂ ਚਾਬੀ ਲਿਆਉਣਾ ਉਹਦੀ ਚਾਬੀ।
ਅੰਦਰ ਕੁੱਤਾ ਕੱਤਾ ਤਾਂ ਨਹੀਂ
ਮੈਂ ਅੰਦਰ।
ਕਿਤੇ ਕੁੱਤਾ?
ਹਾਂਜੀ।
ਦੇਖੋ ਜੀ ਖੜਾ
ਉਹ ਲੈ ਫੜ। ਉਹ ਚੱਕਦਾ ਨਹੀਂ ਤੇਰਾ ਫੋਨ ਨਾ ਅੰਦਰ ਆਏ
ਹਾਂਜੀ।
ਸਰਾ ਜੀ ਸਰਾ, ਦੇਖੋ ਤੁਸੀਂ।
ਬੜਾ ਕਰਦੇ ਨੇ।
ਦੇਖੋ ਝੋਟਾ ਅੱਜ।
ਹਾਂ
ਆਏ ਹਾਏ ਬਾਣੀ
ਜੇਬ ਚ ਪਾ ਲੈ।
ਨਿਊ ਨਿਊਟਰਲ ਆ ਪਵਿੱਤਰ,
ਹਾਂ, ਤੇ ਬਸ ਉਹ।
ਏਸੀ ਚੱਲ ਪੈਣਾ ਜਦੇ।
ਤੈਨੂੰ ਤਾਂ ਏਸੀ ਦੀ ਆ।
ਹਾਂ, ਜਿਹੜੀ ਚੱਲ ਪੈਣਾ।
ਮੈਨੂੰ ਏਸੀ ਦਾ ਬੜਾ ਚਾਅ ਆਇਆ ਸਾਹਮਣੇ ਦੇਖ ਵੀ ਪੰਜਾਬ
ਇਹ ਇੱਕ ਵਾਰ ਇਕੱਲੇ ਬੰਦੇ ਲਈ ਚਲਾਉਣ ਵਾਲਾ ਹੈ,
ਉਹ
ਦੋ ਬੰਦੇ ਲਈ ਫਿਰ ਆਹ ਕਰਦਾ।
ਆ ਜਾ ਤੂੰ ਤੈਨੂੰ ਚਾਹ ਮਾੜਾ।
ਹਾਂਜੀ।
ਬਾਈ ਸੱਚੀ ਕਹਿਣਾ ਯਾਰ, ਆ ਤਾਂ ਐਂਡ ਚੀਜ਼ ਐ, ਐਂਡ ਜੀ। ਜਿਹੜਾ ਆਪਾਂ ਆਪਦੇ ਆਪ ਫਿੱਟ ਕਰਾ ਲੈਨੇ ਆ, ਉਹ ਕੈਬਨ ਤਾਂ ਇਹਦੇ ਮੂਹਰੇ ਕੁਛ ਵੀ ਨਹੀਂ, ਉਹ ਤਾਂ ਦਮੇ ਘੁੱਟੀ ਜਾਂਦਾ। ਏਸੀ ਆ ਸਾਹਮਣੇ ਦੇਖ, ਕੈਮਰਾ, ਪੂਰੀ ਟੌਪ ਚੀਜ਼ ਆ ਬਾਈ, ਟੌਪ। ਐਂ ਲੱਗਦਾ ਜਿਵੇਂ ਬਸ ਗੱਡੀ ਚਲਾ ਰਹੇ ਹੁੰਨੇ ਆ, ਹਨਾ ਕਿ ਨਹੀਂ?
ਸਾਲਾ ਨਜ਼ਾਰਾ ਹੀ ਆ ਭਾਈ।
ਸੰਤ ਹੈ ਨੀ ਯਾਰ।
ਹਾਂ।
ਮੇਰੇ ਵਾਲਾ ਫੋਨ ਤੇਰੇ ਲਈ ਵੀ ਆ ਨਾ?
ਹੂੰ।
ਮੈਨੂੰ ਨਹੀਂ ਛੱਡਦਾ। ਵੱਡਾ ਗੇਅਰ ਕਿਹੜਾ ਪਾਈ ਆ?
ਦੂਜਾ ਵਾਲਾ, ਤੀਜਾ ਵਾਲਾ, ਤੀਜਾ।
ਚੱਲ ਫਿਰ ਖਿੱਚ ਦਈਏ। ਆ ਜੇਸੀਬੀ ਜਾਂਦੀ ਆ ਸ਼ੂਕ ਦੀ ਆ ਬਾਈ। ਸੱਚੀ ਯਾਰ ਸੰਤ ਛੱਡਦਾ, ਐਂਡ ਚੀਜ਼ ਆ ਬਾਈ। ਬਾਈ ਦਿਲ ਦੀ ਗੱਲ ਦੱਸਾਂ ਨਾ, ਰੂਹ ਖੁਸ਼ ਹੋ ਗਈ ਰੂਹ।
ਸਿਰਾ, ਇਹ ਤੋਂ ਉੱਤੇ ਕੁਛ ਨਹੀਂ।
ਉਹ ਦੇਖੋ, ਇਹ ਇੱਥੋਂ ਦੇਖਣ ਨੂੰ, ਇਧਰੋਂ ਦੇਖਣ ਨੂੰ, ਉੱਥੋਂ ਮੋੜ ਕੇ ਲਿਆਉਣੇ ਫੇਰ ਬਾਈ ਕੋਈ ਪਤਾ ਹੀ ਨਹੀਂ ਲੱਗਦਾ ਵੀ ਟਰੈਕਟਰ ਤੇ ਬੈਠੇ ਆ ਕਿ ਗੱਡੀ 'ਚ ਬੈਠੇ ਆ ਕਿ ਨਹੀਂ ਤਾਂ ਤੇ
ਉਹ ਸੰਤ ਵਾਲ। ਹੂੰ, ਸਹੀ ਕਿਹਾ ਬਾਈ, ਆਹ ਚੀਜ਼ ਆ ਗੱਲਬਾਤ।
ਫਿਰ ਹੈਵੀ ਚੀਜ਼ ਬਹੁਤ ਆ ਬਾਈ, ਹਨਾ?
ਹੂੰ ਹੂੰ।
ਉੱਥੋਂ ਬੈਕ ਕਰ ਲਈਏ, ਉੱਥੋਂ ਬੈਕ ਕਰ।
ਪਤਾ ਹੀ ਬਹੁਤ ਆ ਭਾਈ।
ਫਿਰ ਭਾਈ ਸਪੀਡ ਪੂਰੀ ਘੈਂਟ। ਫਿਰ ਆ ਬੈਕ ਕੈਮਰਾ ਆ ਗਿਆ ਸਾਹਮਣੇ, ਪਿੱਛੇ ਦੇਖਣ ਦੀ ਵੀ ਲੋੜ ਨਹੀਂ, ਇੱਥੋਂ ਹੀ ਮੈਨੂੰ ਲੱਗਦਾ ਥੱਲੇ ਨੂੰ ਵੀ ਘੁੰਮਦਾ ਕੈਮਰਾ ਇਹ।
ਹੂੰ। ਇਹਦਾ ਲਾ- ਪਤਾ ਹੀ ਨਹੀਂ ਲੱਗਦਾ ਟਰੈਕਟਰ ਚੱਲ ਰਿਹਾ ਹੈ ਕਿ ਨਹੀਂ।
ਇੱਥੋਂ ਆਪਾਂ ਬੈਕ ਕਰ ਲਈਏ ਬਾਈ, ਕੱਢ ਦੋ ਸੰਤ, ਇੱਥੋਂ ਬੈਕ ਕਰੀਏ।
ਹੂੰ ਹੂੰ, ਮੈਂ ਇੱਥੋਂ ਹੀ ਕਰਨੀ।
ਇਹ ਆ ਦੇਖੋ ਜੀ, ਇੱਥੋਂ ਹੀ ਇਹ ਐਂ ਕਰ ਦੇਣਾ, ਸਾਰੇ ਗੇਅਰਾਂ 'ਚ ਹੀ ਬੈਕ। ਲਓ ਜੀ, ਬਾਕੀ ਇੱਧਰ ਸਾਰਾ ਸਿਸਟਮ ਆ ਗਿਆ ਜੀ ਇਹਦਾ ਪ੍ਰੋਪਰ।
ਹਾਂਜੀ।
ਬਾਕੀ ਵੀਰੇ ਤੁਸੀਂ ਜਿੰਨੀ ਮਰਜ਼ੀ ਦੂਰ ਜਾਣਾ ਇਹਦੇ ਤੇ, ਨਾ ਬੰਦਾ ਥੱਕੇ, ਹਨਾ
ਹੋਰ।
ਵੀ ਯਾਰ। ਬਾਕੀ ਪਾਵਰ ਦੇ ਵਿੱਚ ਬਾਕੀ ਇੱਧਰ ਸਾਰਾ ਸਿਸਟਮ ਆ ਗਿਆ ਹੱਥਾਂ ਰਾਹੀਂ ਕਰਨ ਨੂੰ, ਹਨਾ?
ਹੂੰ ਹੂੰ।
ਕੰਟਰੋਲ ਇੱਥੇ ਫੋਨ ਲੱਗ ਜਾਂਦਾ, ਹਨਾ? ਇਹ ਬਾਈ ਹੁਣਾਂ ਦਾ ਫਾਰਮ ਆ ਗਿਆ, ਸੰਧੂ ਫਾਰਮ। ਇਹ ਫੋਰਚੂਨਰ ਕੋਲੇ ਖੜਾਉਣੇ ਆ ਜਾ ਕੇ।
ਉਧਰ ਹੀ ਲੈ। ਹੂੰ।
ਉਹ ਗੱਡੀ ਖੜੀ ਆ ਆਪਣੇ ਵਾਲੀ ਦੇ, ਉਹ ਪਵਿੱਤਰ ਬਾਈ ਖੜਾ, ਕੋਈ ਨੀ ਸਰੀਆਂ ਦਾ।
ਇਹ ਤਾਂ ਸਰੀ ਨੇ।
ਆ ਖੜੀ ਆ ਝੋਟੀ, ਝੋਟੀ ਵੀ ਛੋਟੀ ਲੱਗਦੀ ਆ ਇਹਦੇ ਲਵੇ, ਦੇ ਬਰਾਬਰ ਖੜਾਉਣੇ ਆ।
ਫੋਟੋ ਕਰਾਂ ਬਰਾਬਰ ਫੋਰਚੂਨਰ ਦੇ
ਹੂੰ
ਬਸ ਸੱਤ। ਇਹ ਨਿਊਟਰਲ, ਇਹ ਸ਼ੀਸ਼ਾ ਸਾਫ
ਕਿਆ
ਹੂੰ।
ਤੇ ਕਿ ਕਿ ਬਾਹਰੋਂ ਹੀ ਕਰਾਇਆ
ਨਹੀਂ, ਹੁਣ ਮਿਲਦੇ ਆਪਣਾ।
ਹੁਣ ਇੰਡੀਆ ਜੀ? ਮੈਂ ਕਿਹਾ ਅੱਗੇ ਇੰਪੋਰਟ ਕਰਾਉਣਾ ਪੈਂਦਾ।
ਹਾਂ, ਨਹੀਂ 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 ਨਹੀਂ, ਇਹ ਇਹ ਮਿਲਦੇ ਆ ਜਿਹੜੇ ਹੁਣ ਇੱਕ ਸੌ ਵੀਹ ਇੱਕ ਸੌ ਤੀਹ ਵਾਲੇ ਆ, ਉਹ ਬਾਹਰੋਂ ਆਉਣੇ।
ਇਹ ਕਿੰਨੇ ਹਾਊਸ ਪਾਵਰ ਆ?
ਇਹ ਪਝੱਤਰ।
ਪਚੱਤਰ।
ਇਹ ਪਚੱਤਰ ਹਾਊਸ ਪਾਵਰ ਆ। ਓਕੇ।
ਹਾਂ, ਇਹ ਸਮਾਨ ਸਮੂਨ ਰੱਖਣ
ਆ ਉਰੇ ਜਿਵੇਂ ਸਮਾਨ ਸਮੂਨ ਇਹਦਾ ਮੈਂ ਕਹਿੰਦਾ ਤੂੜੀ ਵਾਲੀ ਤੇ ਖੋਲਿਓ ਜੀ ਪਵਿੱਤਰ ਵੀਰੇ।
ਕਾਇਮ
ਕਹਿਰ ਬਾਈ, ਬੜੀਆਂ ਚੀਜ਼ਾਂ ਦੀ ਵੀ ਬਾਲੀ ਘੈਂਟ ਚੀਜ਼ ਆ ਇਹ।
ਪੂਰਾ।
ਪਵਿੱਤਰ, ਅੰਦਰੋਂ ਆ ਹੈਂਡ ਬ੍ਰੇਕ ਕਿੱਥੋਂ ਲੱਗਣਗੇ ਇਹਦੇ?
ਹੋਰ ਉਹੀ ਆ ਯਾਰ।
ਫੜ ਕੇ ਬੰਦਾ ਚੜਿਆ ਇਹ ਇਹਦੇ ਮਗਰ ਤਾਂ।
ਇਹ ਵੀਰੇ ਤਿੰਨ ਟਰੈਕਟਰਾਂ ਦਾ ਕੰਮ ਕੱਲਾ ਬੰਦਾ ਕਰੀ ਜਾਊ,
ਓਕੇ, ਤਿੰਨ ਟਰੈਕਟਰਾਂ ਦਾ ਕੰਮ।
ਦੇਖ ਲੈ। ਹਾਂ, ਕਿਉਂਕਿ ਬੰਦੇ ਨੇ ਯਾਰ ਸਕਣਾ ਹੀ ਨਹੀਂ ਵਿੱਚ।
ਮਤਲਬ ਇਹ ਨਹੀਂ ਬਾਈ ਕੋਈ ਝੂਟਾ ਤਾਂ ਪੈਂਦਾ ਹੀ ਨਹੀਂ ਪਵਿੱਤਰ ਵੀਰੇ।
ਹਾਂ
ਤੇ ਬਾਕੀ ਬਾਈ ਖੁੱਲਾ ਡੁੱਲਾ ਪੂਰਾ ਫੁੱਲਾ।
ਹਾਂ, ਕੱਲੇ ਬੰਦੇ ਲਈ ਪੂਰਾ ਵਧੀਆ ਹੈ। ਜਿਵੇਂ ਕਹਿ ਦਈਏ ਵੀ ਨਾਲ ਬਿਠਾਉਣਾ ਕਿਸੇ ਨੂੰ ਫੇਰ ਨਹੀਂ।
ਟੈਂਕ ਟੈਂਕ ਕਿੰਨੇ ਲੀਟਰ ਦਾ ਇਹਦਾ?
ਇਹਦੀ ਨੱਬੇ ਲੀਟਰ।
ਨੱਬੇ ਲੀਟਰ ਟੈਂਕੀ ਆ।
ਹਾਂ, ਨੱਬੇ ਪੈ ਜਾਂਦਾ ਪੂਰਾ।
ਤੇਲ ਖਰਚਾ ਕਿੰਨਾ ਪਵਿੱਤਰ ਇਹਦਾ?
ਇਹਦਾ ਵੀਰੇ ਦਸ ਲੀਟਰ ਹੈਗਾ ਘੰਟੇ ਦਾ।
ਦਸ ਲੀਟਰ ਦਾ।
ਹਾਂ,
ਕੰਮ ਵੀ ਤਿੰਨ ਦੇ ਬਰਾਬਰ।
ਸਮਾਨ ਵੀ ਫਿਰ ਉਹ ਜਿਹਾ ਹੀ ਪੈਂਦਾ ਹੈ, ਬੱਤੀ
ਉਹ ਵੀ ਸਾਹ ਨਾ ਬਾਈ,
ਹੂੰ
ਤਵੀਆਂ ਨੇ।
ਉਹੀ ਥੋੜੀ ਆ ਕੋਈ ਚੀਜ਼, ਹੈਵੀ ਕੰਮ ਆ ਐਵੇਂ ਆ ਵੀ ਚੀਜ਼ਾਂ ਹਨਾ, ਵੀ ਜਿਵੇਂ ਹਨਾ ਅਸਲ ਚੀਜ਼ ਨੂੰ ਰੀਲਾਂ 'ਚ ਤੇ ਰੀਅਲ 'ਚ ਦੇਖ ਕੇ ਬਹੁਤ।
ਪੂਰਾ ਪੂਰਾ। ਹਾਂ।
ਆਹ ਦੇਖ ਵੇਟ ਦੇਖ,
ਹੂੰ।
ਇਹ ਤਾਂ ਜਿੰਨੇ
ਆ ਆ ਦੇ ਲੈ ਵੀਰੇ, ਇੰਨਾ ਵੇਟ ਆ, ਆ ਰੰਗ ਲੈਣ ਲੱਗ ਪਿਆ ਜਦੋਂ ਐ ਵੱਜਦਾ।
ਐ ਉੱਡ ਉੱਡ ਵੱਜਦਾ
ਹਾਂ,
ਬਾਈ। ਗੱਲ ਬਹੁਤ ਆ ਟਰੈਕਟਰ ਦੀ। ਤੇ ਬਾਈ ਇਹਨੂੰ ਤੁਸੀਂ ਆਪੇ ਚਲਾਉਣ ਨੂੰ ਰੱਖਿਆ,
ਇਹ ਆਪਦੇ ਵਾਸਤੇ ਰੱਖਿਆ।
ਤੇ ਇਹਦੇ ਜ਼ਿਆਦਾ ਕੰਮ ਜਿਵੇਂ ਮੱਕੀ ਲੈ ਕੇ ਜਾਣੀ ਪਿੱਛੇ
ਜਿਵੇਂ ਹੁਣ ਜਿਵੇਂ ਹੁਣ ਆਹ ਟਾਈਮ ਹੈ ਜਿਵੇਂ ਹੈ।
ਬਾਈ ਗਿਆ ਸੀ, ਤਿੰਨ ਚਾਰ ਦਿਨ ਹੋ ਗਏ ਬਾਈ ਗਏ ਸੀ ਨਾਭੇ।
ਨਾਭੇ ਵੀ ਜਾ ਕੇ ਆਏ,
ਹੂੰ।
ਹਾਂ
ਹੁਣ ਜਿਵੇਂ ਜਿੰਦੇ ਨੇ ਮੱਕੀ ਲੈ ਕੇ ਜਾਣੀ ਹੁੰਦੀ ਹੈ ਕਿਤੇ ਪਟਿਆਲੇ ਜਾਂ ਇੱਧਰ ਨਾ ਕਿਤੇ ਵੀ, ਉਹ ਤੋਂ ਇਹ ਲੈ।
ਜਿਵੇਂ ਦੂਰ ਜਾਣਾ। ਸਪੀਡ ਇਹਦੀ ਕਿੰਨੀ ਆ ਸੱਚ?
ਇਹਦੀ ਪੱਚੀ।
ਸਪੀਡ ਵੀ ਵਧੀਆ।
ਹਾਂ।
ਬਾਕੀ ਆਹ ਮਗਰਾੜ ਦੇ
ਬਾਈ ਇਹ ਤਿੰਨ ਸਪੀਡ ਆ ਕਿ ਚਾਰ ਆ?
ਹੈ
ਤਿੰਨ ਸਪੀਡ ਆ ਕਿ ਚਾਰ ਸਪੀਡ ਆ?
ਕਿਹੜੀ?
ਤਿੰਨ ਗੇਅਰਾਂ 'ਚ ਮਤਲਬ ਕਿ ਚਾਰ? A B C।
ਪਵਿੱਤਰਾ ਪਿੱਛੋਂ ਵੀ ਓਪਨ ਹੋ ਜਾਂਦਾ
ਹਾਂ ਹਾਂ, ਆ ਖੁੱਲਦਾ ਹੈ ਵੀਰ।
ਇਹ ਅੰਦਰੋਂ।
ਹਾਂ
ਬਾਕੀ ਫਿਰ ਇਹ ਆ ਪਵਿੱਤਰਾ, ਰਾਤ ਬਰਾਤੇ ਕੋਈ ਟੈਨਸ਼ਨ ਨਹੀਂ, ਕਿਤੋਂ ਮਰਜੀ ਦੋ ਬੰਦੇ ਤਾਂ ਆ ਸਕਦੇ ਨੇ ਯਾਰ ਆਰਾਮ ਨਾਲ।
ਹਾਂ।
ਮੈਂ ਤਾਂ ਦੇਖਿਆ ਵੀ ਦੋ ਬੰਦੇ ਆਰਾਮ ਨਾਲ ਚੜ ਕੇ।
ਹੂੰ। ਵੀਰ ਜਾਣੀ ਕਿ ਵੀ ਥੋੜੇ ਜਿਹੇ ਭਾਰੇ ਜਿਹੇ ਨਹੀਂ ਬੈਠ ਸਕਦੇ।
ਹਾਂ,
ਮੇਰੇ ਵਰਗਾ ਬਾਈ ਉਹ।
ਹਾਂ
ਸੀਟ ਪੂਰੀ ਟੌਪ ਕਲਾਸ ਆ ਨਾ।
ਹਾਂ।
ਅਸਲ ਬਾਈ John Deere ਨੇ ਕੰਮ ਹੀ ਐਂਡ ਕਰਾਤੇ ਹਨਾ
ਹੂੰ। ਬਾਈ ਜੇ ਵੀਰੇ John Deere ਵਰਗਾ ਕੈਬਨ ਵਾਲੇ ਕੋਈ ਕੰਪਨੀ ਨੇ ਬਣਾਇਆ ਹੋਵੇ।
ਬਣੇ। ਇਹਨੂੰ ਅੰਦਰ ਕਰ ਦੋ ਫਿਰ, ਇਹਨੂੰ ਮਾੜਾ ਜਿਹਾ ਉਹ ਲਾ ਦੋ ਫਿਰ, ਇਹਦੀ ਹੈਂਡ ਬ੍ਰੇਕ ਰੋੜਨਾ ਜ਼ਿਆਦਾ।
ਹਾਂ, ਬਸ ਕੋਈ ਨਹੀਂ। ਨਹੀਂ ਕੋਈ ਹੁਣ ਨਹੀਂ ਰੋੜ।
ਆ ਖੜੀ ਹੈ ਝੋਟੀ, ਝੋਟੀ ਵੀ ਛੋਟੀ ਲੱਗਦੀ ਹੈ ਇਹਦੇ ਲਵੇ, ਇਹਦੇ ਬਰਾਬਰ ਖੜਾਉਣੇ ਆ।
ਫੋਟੋ ਕਰਾਂ ਬਰਾਬਰ ਫੋਰਚੂਨਰ ਦੇ ਐਨ।
ਹੂੰ
ਬਸ ਸੱਤ ਇਹ ਨਿਊਟਰਲ, ਇਹ ਸ਼ੀਸ਼ਾ ਸਾਫ।
ਕਿਆ
ਹੂੰ।
ਇਹ ਕਿ ਕਿ ਬਾਹਰੋਂ ਹੀ ਕਰਾਇਆ
ਨਹੀਂ, ਹੁਣ ਮਿਲਦੇ ਆਪਣੇ।
ਹੁਣ ਇੰਡੀਆ 'ਚ? ਮੈਂ ਕਿਹਾ ਅੱਗੇ ਇੰਪੋਰਟ ਕਰਾਉਣਾ ਪੈਂਦਾ।
ਹਾਂ, ਨਹੀਂ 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 ਨਹੀਂ, ਇਹ ਇਹ ਮਿਲਦੇ ਆ ਜਿਹੜੇ ਹੁਣ ਇੱਕ ਸੌ ਵੀਹ ਇੱਕ ਸੌ ਤੀਹ ਵਾਲੇ ਆ, ਉਹ ਬਾਹਰੋਂ ਆਉਣੇ।
ਇਹ ਕਿੰਨੇ ਹਾਊਸ ਪਾਵਰ ਆ?
ਇਹ ਪਝੱਤਰ।
ਪਚੱਤਰ।
ਇਹ ਪਚੱਤਰ ਹਾਊਸ ਪਾਵਰ ਆ।
ਹਾਂ, ਇਹ ਸਮਾਨ ਸਮੂਨ ਰੱਖਣ
ਆ ਉਰੇ ਜਿਵੇਂ ਸਮਾਨ ਸਮੂਨ ਇਹਦਾ, ਮੈਂ ਕਹਿੰਦਾ ਤੂੜੀ ਵਾਲੀ ਤੇ ਤੜਕੇ ਬੰਦਾ ਚੜਿਆ ਇਹ ਇਹਦੇ ਮਗਰ ਤਾਂ।
ਯਾਰ। ਇਹ ਵੀਰੇ ਤਿੰਨ ਟਰੈਕਟਰਾਂ ਦਾ ਕੰਮ ਕੱਲਾ ਬੰਦਾ ਕਰੀ ਜਾਊ।
ਓਕੇ, ਤਿੰਨ ਟਰੈਕਟਰਾਂ ਦਾ ਕੰਮ।
ਦੇਖ ਹਾਂ, ਕਿਉਂਕਿ ਬੰਦੇ ਨੇ ਯਾਰ ਸਕਣਾ ਹੀ ਨਹੀਂ ਵਿੱਚ।
ਮਤਲਬ ਇਹ ਨਹੀਂ ਬਾਈ ਕੋਈ ਝੂਟਾ ਤਾਂ ਪੈਂਦਾ ਹੀ ਨਹੀਂ ਪਵਿੱਤਰ ਵੀਰੇ।
ਹਾਂ
ਤੇ ਬਾਕੀ ਬਾਈ ਖੁੱਲਾ ਡੁੱਲਾ ਪੂਰਾ ਫੁੱਲ ਆ।
ਹਾਂ, ਕੱਲੇ ਬੰਦੇ ਲਈ ਪੂਰਾ ਵਧੀਆ ਹੈ।
ਟੈਂਕ
ਜਿਵੇਂ ਕਹਿ ਦਈਏ ਵੀ ਨਾਲ ਬਿਠਾਉਣਾ ਕਿਸੇ ਨੂੰ ਫੇਰ ਨਹੀਂ।
ਟੈਂਕ ਕਿੰਨੇ ਲੀਟਰ ਦਾ ਇਹਦਾ?
ਇਹਦੀ ਨੱਬੇ ਲੀਟਰ।
ਨੱਬੇ ਲੀਟਰ ਟੈਂਕੀ ਆ।
ਹਾਂ, ਨੱਬੇ ਪੈ ਜਾਂਦਾ ਪੂਰਾ।
ਤੇਲ ਖਰਚਾ ਕਿੰਨਾ ਪਵਿੱਤਰ ਇਹਦਾ?
ਇਹਦਾ ਵੀਰੇ ਦਸ ਲੀਟਰ ਹੈਗਾ ਘੰਟੇ ਦਾ।
ਦਸ ਲੀਟਰ ਦਾ।
ਹਾਂ,
ਕੰਮ ਵੀ ਤਿੰਨ ਦੇ ਬਰਾਬਰ।
ਸਮਾਨ ਵੀ ਫਿਰ ਉਹ ਜਿਹਾ ਹੀ ਪੈਂਦਾ ਹੈ, ਬੱਤੀ
ਉਹ ਵੀ ਸਾਨ
ਹੂੰ
ਤਵੀਆਂ ਨੇ।
ਆ ਬਾਈ, ਉਹੀ ਥੋੜੀ ਆ ਕੋਈ ਚੀਜ਼, ਹੈਵੀ ਕੰਮ ਆ ਐਵੇਂ ਆ ਵੀ ਚੀਜ਼ਾਂ ਹਨਾ, ਵੀ ਜਿਵੇਂ ਹਨਾ ਅਸਲ ਚੀਜ਼ ਨੂੰ ਰੀਲਾਂ 'ਚ ਤੇ ਰੀਅਲ 'ਚ ਦੇਖ ਕੇ ਬਹੁਤ।
ਪੂਰਾ ਪੂਰਾ। ਹਾਂ।
ਆਹ ਦੇਖ ਵੇਟ ਦੇਖ,
ਹੂੰ।
ਇਹ ਤਾਂ ਜਿੰਨੇ ਮਰ
ਆ ਆ ਦੇ ਲੈ ਵੀਰੇ, ਇੰਨਾ ਵੇਟ ਆ, ਆ ਰੰਗ ਲੈਣ ਲੱਗ ਪਿਆ ਜਦੋਂ ਐ ਵੱਜਦਾ।
ਐ ਉੱਡ ਉੱਡ ਵੱਜਦਾ
ਹਾਂ,
ਬਾਈ। ਗੱਲ ਬਹੁਤ ਆ ਟਰੈਕਟਰ ਦੀ। ਤੇ ਬਾਈ ਇਹਨੂੰ ਤੁਸੀਂ ਆਪੇ ਚਲਾਉਣ ਨੂੰ ਰੱਖਿਆ,
ਇਹ ਆਪਦੇ ਵਾਸਤੇ ਰੱਖਿਆ।
ਤੇ ਇਹਦੇ ਜ਼ਿਆਦਾ ਕੰਮ ਜਿਵੇਂ ਮੱਕੀ ਲੈ ਕੇ ਜਾਣੀ ਪਿੱਛੇ
ਜਿਵੇਂ ਹੁਣ ਜਿਵੇਂ ਹੁਣ ਆਹ ਟਾਈਮ ਹੈ
ਬਾਈ ਗਿਆ ਸੀ, ਤਿੰਨ ਚਾਰ ਦਿਨ ਹੋ ਗਏ ਬਾਈ ਗਏ ਸੀ ਨਾਭੇ।
ਹੈ।
ਨਾਭੇ ਵੀ ਜਾ ਕੇ ਆਏ,
ਹੂੰ।
ਹਾਂ
ਹੁਣ ਜਿਵੇਂ ਜਿੰਦਰ ਨੇ ਮੱਕੀ ਲੈ ਕੇ ਜਾਣੀ ਹੁੰਦੀ ਹੈ ਕਿਤੇ ਪਟਿਆਲੇ ਜਾਂ ਇੱਧਰ ਨਾ ਕਿਤੇ ਵੀ, ਉਹ ਤੋਂ ਇਹ ਲੈ।
ਜਿਵੇਂ ਦੂਰ ਜਾਣਾ। ਸਪੀਡ ਇਹਦੀ ਕਿੰਨੀ ਆ ਸੱਚ?
ਇਹਦੀ ਪੱਚੀ।
ਸਪੀਡ ਵੀ ਵਧੀਆ। ਬਾਕੀ ਆਹ
ਹਾਂ।
ਬਾਈ ਇਹ ਤਿੰਨ ਸਪੀਡ ਆ ਕਿ ਚਾਰ ਆ?
ਮਗਰਾੜ ਦੇ
ਹੈ
ਤਿੰਨ ਸਪੀਡ ਆ ਕਿ ਚਾਰ ਸਪੀਡ ਆ?
ਆਉਂਦੀ ਆ
ਕਿਹੜੀ?
ਤਿੰਨ ਗੇਅਰਾਂ 'ਚ ਮਤਲਬ ਕਿ ਚਾਰ A B C।
ਪਵਿੱਤਰਾ, ਪਿੱਛੋਂ ਵੀ ਓਪਨ ਹੋ ਜਾਂਦਾ
ਹਾਂ ਹਾਂ, ਅਸਲ ਦਾ ਹੈ ਵੀਰਾ।
ਇਹ ਅੰਦਰੋਂ।
ਹਾਂ
ਬਾਕੀ ਫਿਰ ਇਹ ਆ ਪਵਿੱਤਰਾ, ਰਾਤ ਬਰਾਤੇ ਕੋਈ ਟੈਨਸ਼ਨ ਨਹੀਂ, ਕਿਤੋਂ ਮਰਜੀ ਦੋ ਬੰਦੇ ਤਾਂ ਆ ਸਕਦੇ ਨੇ ਯਾਰ ਆਰਾਮ ਨਾਲ।
ਹਾਂ।
ਮੈਂ ਤਾਂ ਦੇਖਿਆ ਵੀ ਦੋ ਬੰਦੇ ਆਰਾਮ ਨਾਲ ਚੜ ਕੇ।
ਹੂੰ। ਵੀਰ ਜਾਣਗੇ ਵੀ ਥੋੜੇ ਜਿਹੇ ਭਾਰੇ ਜਿਹੇ ਨਹੀਂ ਬੈਠ ਸਕਦੇ।
ਹਾਂ,
ਮੇਰੇ ਵਰਗਾ ਬਾਈ ਉਹ।
ਹਾਂ
ਸੀਟ ਪੂਰੀ ਟੌਪ ਕਲਾਸ ਆ ਨਾ।
ਹਾਂ।
ਅਸਲ ਬਾਈ John Deere ਨੇ ਕੰਮ ਹੀ ਐਂਡ ਕਰਾਤੇ ਹਨਾ
ਹੂੰ। ਬਾਈ ਜੇ ਵੀਰੇ John Deere ਵਰਗਾ ਕੈਬਨ ਵਾਲੇ ਕੋਈ ਕੰਪਨੀ ਨੇ ਬਣਾਇਆ ਹੋਵੇ।
ਬਣੇ। ਇਹਨੂੰ ਅੰਦਰ ਕਰ ਦੋ ਫਿਰ, ਇਹਨੂੰ ਮਾੜਾ ਜਿਹਾ ਉਹ ਲਾ ਦੋ ਫਿਰ, ਇਹਦੀ ਹੈਂਡ ਬ੍ਰੇਕ ਰੋੜਨਾ ਜਾਵੇ ਬਾਈ।
ਹਾਂ, ਬਸ ਕੋਈ ਨਹੀਂ। ਨਹੀਂ ਕਿ ਹੁਣ ਨਹੀਂ ਰੋੜ। ਬਹੁਤ ਵਧੀਆ ਚੀਜ਼ ਆ ਯਾਰ ਵੀਰੇ।
ਆ ਮੱਕੀ ਖੰਡਾਉਣ ਵਾਲਾ ਬਾਈ।
ਹਾਂ, ਐਤਕੀ ਦਾ ਇੰਨਾ ਬੁਰਾ ਹਾਲ ਹੋ ਗਿਆ ਸੀ ਵੀਰੇ, ਮੱਕੀ ਵਿਕਦੀ ਨਹੀਂ ਸੀ ਬਾਹਰ।
ਫੇਰ ਬਾਈ
ਫੇਰ ਇੱਥੇ ਬੋਲੀਆਂ ਆਪਦੇ ਸਾਰੇ ਲਿਆ ਲਿਆ ਕੇ ਬੋਲੇ।
ਦੇਖੋ ਜੀ ਵੱਟਾਂ ਪਾਉਣ ਵਾਲਾ।
ਇਹ ਹਾਲੈਂਡ ਕਿੰਨੇ ਪਾਵਰ ਆ? ਇਹ ਕਿੰਨੇ ਹਾਰਸ ਪਾਵਰ ਆ ਵੀਰੇ?
ਹੈ
ਇਹ ਇਹ ਨੱਬੇ ਆ।
ਨੱਬੇ ਆ।
ਟਰਾਲੀ ਦੇਖ ਨਾ।
ਬਰਾਂਡਾ ਹੀ ਆ।
ਹੈਂ,
ਤਿੰਨ ਟਰਾਲੀਆਂ ਦਾ ਮਾਲ ਲੈ ਕੇ ਜਾਂਦੀ ਹੈ ਇਕੱਲੀ।
ਕੀ ਹਾਲ ਆ ਕਮਲ?
ਹਾਂ ਵਧੀਆ ਵੀਰੇ, ਤੁਸੀਂ ਸੁਣਾਓ?
ਠੀਕ ਆ।
ਹਾਂਜੀ ਹਾਂਜੀ, ਹੋਰ ਠੀਕ ਠਾਕ?
ਕਮਲ ਜਿੰਦੂ ਆਉਂਦਾ,
ਵਧੀਆ ਵਧੀਆ ਵੀਰੇ। ਕੀ ਹਾਲ ਹੈ ਵੀਰੇ?
ਹੋਰ ਵੀਰੇ ਠੀਕ ਹੋ ਜੀ?
ਜਿੰਦੂ ਆਉਂਦਾ
ਨਹੀਂ, ਜਿੰਦੂ ਮੋਥੇ ਆ ਟੈਟੂ।
ਆ ਪੁੱਠੀ ਕੂਕ ਲਿਆ।
ਲੇਬਰ ਵੀ ਪਹੁੰਚ ਗਈ। ਇਹ ਲੇਬਰ ਕੀ ਕਰਦੀ ਆ ਸੰਧੂ?
ਓਏ ਚੌਲ ਲਾਉਂਦੀ ਬਸ।
ਇਹ ਚੌਲ ਲਾਉਂਦੇ ਜਿਵੇਂ
ਕਿਵੇਂ?
ਦਾਲ ਜਿਹੜੇ ਰਹਿ ਜਾਂਦੇ ਨੇ।
ਮਸ਼ੀਨ ਦੇ ਵਿੱਚ ਰਹੇ, ਜਿਵੇਂ ਮਰ ਜਾਂਦੇ ਆ ਬੂਟੇ ਉਹ।
ਹੂੰ ਲਓ ਜੀ, ਅੱਜ ਫਿਰ ਮਹਾ ਕੱਪੜਾ ਲੀੜਾ ਲੈ ਲਈਏ ਕੋਈ। ਬਿੱਲੇ ਉਰੇ ਆ, ਇੱਧਰ ਆ ਜਾ, ਉਰੇ ਆ ਬਿੱਲੇ, ਲਵੇ ਤਾਂ ਆ ਮੇਰੇ, ਮੈਂ ਤੈਨੂੰ ਦੱਸਦਾ।
ਮੈਂ ਕਹਿੰਦੇ ਬੋਲਿਆ ਨਹੀਂ ਨਾ, ਕੁਝ ਨਹੀਂ ਹੁੰਦਾ।
ਪੈਰੀ ਜੀ ਹੈਗਾ ਮੋਹਾਲੀ, ਇਹ ਸਾਡਾ ਬਿੱਲਾ। ਤੇ ਬਿੱਲੇ ਹੁਣਾਂ ਲਵੇ ਜੁੱਤੀਆਂ ਪੂਰੀਆਂ ਘੈਂਟ ਨੇ ਹਨਾ।
ਹਾਂਜੀ ਵੀਰੇ,
ਤੇ ਸਿੱਧੂ ਵੀਰ ਨੂੰ ਵੀ ਵੀਰ ਹੁਣੀ ਘੈਂਟ ਘੈਂਟ ਜੁੱਤੀਆਂ ਤਿਆਰ ਹਨ।
ਜੁੱਤੀਆਂ ਸਾਰੀ ਆਪਾਂ ਹੀ ਬਣਾ ਕੇ ਦਿੰਦੇ ਰਹੇ ਆ।
ਹਾਂਜੀ ਹਾਂ।
ਆਲਮੋਸਟ ਸਾਰੀ ਇੰਡਸਟਰੀ 'ਚ ਆਪਣਾ ਹੀ ਸ਼ੂਜ਼ ਆਉਂਦਾ, ਜਿਵੇਂ ਐਮੀ ਵਿਰਕ ਹੋ ਗਿਆ, ਸਰਤਾਜ ਹੋ ਗਿਆ ਵੀਰੇ, ਗੁਲਾਬ ਸਿੱਧੂ ਹੋ ਗਿਆ।
ਹੋਰ ਸੁਣਾਓ, ਠੀਕ ਹੋ? ਚੜ੍ਹਦੀ ਕਲਾ ਚੋਂ? ਸਵਾਗਤ ਆ ਫਿਰ ਅੱਜ ਤੁਹਾਡਾ ਸਾਰਿਆਂ ਦਾ ਹਨਾ ਜੀ। ਨਰਿੰਦਰ ਜੀ, ਨਰਿੰਦਰ ਜੀ ਨਾਲ ਨੇ।
ਹਾਂਜੀ ਭਰਾ।
ਪਹਿਲਾਂ ਸਮਾਣੇ ਜਾ ਕੇ ਆਏ ਆ, ਭੁੱਲਰ ਸਾਹਿਬ ਨਾਲ ਨੇ। ਹਾਂਜੀ,
ਹਾਂਜੀ ਹਾਂਜੀ।
ਹੁਣ ਆ ਗਏ ਨੀਲਾ ਭਵਨ, ਆ ਜਾਓ ਅੱਗੇ। ਹੋਰ ਕਿਵੇਂ ਯਾਰੋ, ਅੱਜ ਪਟਿਆਲੇ ਨੀਲਾ ਭਵਨ ਗੇੜਾ ਕੱਢ ਰਹੇ ਸੀ, ਨਰਿੰਦਰ ਜੀ ਨਾਲ ਨੇ। ਹੁਣ ਆਪਾਂ ਚੱਲਣਾ ਆਪਣੇ ਯਾਰ ਪਾਇਲ ਕਿਊਰੋ ਵਾਲਿਆਂ ਦੇ। ਆਇਓ ਫਿਰ, ਨਾਲੇ ਉੱਥੋਂ ਕੱਪੜੇ ਕੁੱਪੜੇ ਲੈਨੇ ਆ, ਦਿਖਾਉਂਦੇ ਆ ਤੁਹਾਨੂੰ ਬਾਈ ਹੁਣਾਂ ਦੀਆਂ ਜੁੱਤੀਆਂ ਜਾਤੀਆਂ। ਸਤਿ ਸ੍ਰੀ ਅਕਾਲ, ਕਿਵੇਂ ਹੋ? ਆਏ ਕੱਪੜੇ ਲੈਣ ਆਏ ਸੀ ਪਾਇਲ ਕਿਊਰੋ ਵਾਲਿਆਂ ਦੇ, ਬਿੱਲੇ ਹੁਣਾਂ ਕੋਲ, ਪੈਰੀ ਹੁਣਾਂ ਕੋਲ, ਆਪਣੇ ਭਰਾਵਾਂ ਕੋਲ। ਹੋਰ ਬਿੱਲਿਆ ਠੀਕ ਆ?
ਹਾਂਜੀ ਹਾਂ ਵੀਰੇ, ਵਧੀਆ ਸਭ, ਤੁਸੀਂ ਦੱਸੋ ਜੀ?
ਟੌਪ ਆ ਕੰਮ।
ਟੌਪ ਤੇ ਹੈ ਜੀ।
ਤੇ ਦਿਖਾਓ ਫਿਰ ਸ਼ਰਟਾਂ ਘੈਂਟ ਘੈਂਟ ਦੀਆਂ।
ਆ ਜਾਓ ਆ ਜਾਓ।
ਆ ਜਾਓ ਫਿਰ ਮੇਰਾ ਵੀਰ। ਆ ਵੀ ਸਾਡਾ ਭਰਾ ਜੀ। ਤੇ ਲੋਰਾਂ ਤਾਂ ਆਪਾਂ ਲੈ ਲੀਆਂ।
ਤੁਸੀਂ ਰਾਉਂਡ ਨੈਕ ਟੀ-ਸ਼ਰਟ ਹੀ ਪਾਉਂਗੇ?
ਟੀ ਸ਼ਰਟ ਕੋਈ ਇਹੋ ਜੀ ਯਾਰ, ਇੱਕ ਤਾਂ ਵੀ ਗਰਮੀ 'ਚ ਬਸ ਜਮਾ ਸਖਾਲੇ ਰਹੀਏ ਵੀ ਪਤਾ ਨਾ ਲੱਗੇ ਸ਼ਰਟ ਪਾਈ ਹੋਈ ਹੈ। ਤੇ ਬਾਕੀ ਬਈ ਬਾਹਲਾ ਘੈਂਟ ਚੀਜ਼ਾਂ ਨੇ ਆਪਣੇ ਯਾਰਾਂ ਕੋਲ, ਪੂਰਾ ਟੌਪ ਕੰਮ ਹੈ।
ਲੋਕੇਸ਼ਨ
ਲੋਕੇਸ਼ਨ ਆਪਣੇ ਚਾਏ ਸੂਟਾ ਬਾਰ ਦੇ ਸਾਹਮਣੇ ਨੀਲਾ ਭਵਨ, ਠੀਕ ਹੈ ਜੀ, ਮਾਰਕੀਟ ਦੇ ਵਿੱਚ ਪੂਰਾ ਘੈਂਟ ਜੁੱਤੀਆਂ।
ਆਹ ਦੇਖੋ, ਇਹ 'ਚ ਵੱਡਾ ਸਾਈਜ਼ ਦੇ ਜੁੱਤੀਆਂ।
ਉੱਪਰ ਤੁਹਾਨੂੰ ਦਿਖਾ ਦੁਬਾਰੇ, ਉੱਪਰ ਸਾਰੀਆਂ ਦੇ ਨਿਗਾਹ ਮਰਾਇਆ, ਹਰ ਇੱਕ ਚੀਜ਼ ਦਿਖਾਈ ਗੱਲੀ ਗੱਲੀ। ਪਹਿਲਾਂ ਉਰੇ ਬਣਾ ਲਈਏ, ਫਿਰ ਉੱਤੇ ਦਿਖਾਉਂਦੇ ਆ। ਬਈ ਇਹ ਇਹ ਕਿਵੇਂ ਆ?
ਇੱਕ ਨੰਬਰ ਸਟੱਫ ਆ, ਤੁਸੀਂ ਟੈਨਸ਼ਨ ਨਾ ਲਓ।
ਜਾਰਾ ਹਨਾ।
ਜ਼ਾਰਾ ਦਾ ਨਾਲੇ ਫਸਟ ਪ੍ਰੀਮੀਅਮ ਕੁਆਲਿਟੀ ਚ ਆ, ਤੁਸੀਂ ਚੈੱਕ ਕਰੋ। ਇਹ
ਆਹ ਕਿਹੜਾ ਬਈ?
ਇਹ ਬੈਲੈਂਸਿੰਗ ਹੀ ਆ ਜਾਊਗਾ,
ਬਈ ਆ ਆ ਚੀਜ਼ ਬੱਲੇ ਦੇ
ਇੰਨਾ ਪਤਲਾ ਸਟੱਫ ਹੋਣਾ ਜੀ।
ਹੋਰ ਬੱਲੇ ਹਲਕਾ ਜੇ, ਜਿਹੜਾ ਜਮਾ ਮਰਿਆ ਹੋਵੇ, ਮਰੇ ਹੋਏ ਜਮਾ ਹੀ ਹਲਕਾ ਜਿਹਾ ਹਨਾ ਬਈ।
ਬਿਲਕੁਲ।
ਡਬਲ ਐਕਸਰਸਾਈਜ਼ ਆਹ ਦੇਖੋ ਜੀ, ਵਿੰਟਰ ਦਾ ਸਾਰਾ ਆਪਣੇ ਕੋਲ ਹਰ ਟਾਈਮ ਅਵੇਲੇਬਲ ਹੁੰਦਾ, ਲੇਟੈਸਟ ਸਟਾਕ ਹੁੰਦਾ।
ਆ ਦੇਖੋ ਬਾਈ ਇੱਧਰ ਸੱਚ ਆ ਵੀ ਗਰਮੀ ਚ ਕੋਟ।
ਆ ਲਓ,
ਹਾਂਜੀ ਬਾਈ, ਜਿਵੇਂ ਬਾਹਰ ਬੂਰ ਜਾਣਾ।
ਤੂੰ ਬਿੱਲੇ ਮਾੜਾ ਦੱਸੀ ਸਟਾਕ ਕਿਹੜਾ ਕਿਹੜਾ ਆਪਣੇ ਕੋਲੇ?
ਆਪਣੇ ਲਵੇ ਸਾਰਾ ਹੀ ਪ੍ਰੀਮੀਅਮ ਕੁਆਲਿਟੀ ਤੋਂ ਲੈ ਕੇ ਨਾਰਮਲ ਤੱਕ ਹਰ ਇੱਕ ਤਰ੍ਹਾਂ ਦਾ ਹੁੰਦਾ। ਤੁਸੀਂ ਕਾਲਰ ਟੀ-ਸ਼ਰਟ ਲੈ ਲਓ, ਤੁਸੀਂ ਰਾਊਂਡ ਨੈਕ ਟੀ-ਸ਼ਰਟ ਲੈ ਲਓ, ਤੁਸੀਂ ਪ੍ਰੀਮੀਅਮ ਟੀ-ਸ਼ਰਟ ਲੈ ਲਓ, ਕੋਈ ਵੀ ਕਿਸੇ ਵੀ ਬ੍ਰਾਂਡ ਦੀ, ਕੋਈ ਦਿੱਕਤ ਹੀ ਨਹੀਂ ਆਪਣੇ ਲਵੇ, ਸਾਰੇ ਹੁੰਦੇ ਆ, ਫਸਟ ਕਾਪੀ ਹੁੰਦੇ ਨੇ ਆਪਣੇ ਲਵੇ ਸਾਰੇ।
ਫਸਟ ਕਾਪੀਆਂ ਨਾਲ।
ਆ ਵੀ ਘੈਂਟ ਆ ਓਏ ਕੱਪੜਾ ਤਾਂ।
ਬਾਕੀ ਵੀਰੇ ਜੁੱਤੀਆਂ ਤੇ ਚੈਲਸੀਆਂ ਬਾਈ ਉਹਨਾਂ ਦੀਆਂ ਬਾਹਲੀਆਂ ਐਂਡ ਨੇਗੀਆਂ ਆਪਾਂ ਨੂੰ।
ਬਾਕੀ ਆਪਣੇ ਲਵੇ ਚਾਈਨਾ ਵਾਲਾ ਸਟਾਕ ਵੀ ਸਾਰਾ ਹੁੰਦਾ, ਫੰਕੀ ਸਟਾਕ ਸਾਰਾ ਹੁੰਦਾ ਆਪਣੇ ਲਵੇ, ਟੀ-ਸ਼ਰਟ 'ਚ ਵੀ ਹੁੰਦੀ ਆ, ਔਰ ਆਪਣੇ ਲਵੇ ਲੋਅਰ, ਕਾਰਗੋਜ਼ ਔਰ ਆਪਣਾ ਪਜਾਮੇ ਹੋ ਗਏ ਲੀਲਣ ਦੇ, ਸਾਰੀ ਕੁਆਲਿਟੀ ਹੁੰਦੀ ਆ ਆਪਣੇ ਲਵੇ। ਫੋਟੋ ਭੇਜੀ ਅਲੱਗ ਅਲੱਗ ਕੁਆਲਿਟੀ ਵੀ ਨੇ।
ਦੇਖੋ ਬਾਈ ਕਿਵੇਂ ਲੱਗ ਰਹੀ ਹੈ ਵੀਰ, ਘੈਂਟ ਆ ਪੂਰੀ।
ਹੋਲਡ ਤੇ ਹੋਲਡ ਤੇ ਬਿਲਕੁਲ ਓਕੇ।
ਮੈਂ ਕਹਿੰਦਾ ਬਾਈ ਪੂਰਾ ਓਕੇ ਰਿਪੋਰਟ ਕੱਪੜੇ ਮਿਲਣਗੇ ਕਿਤੇ ਵੀ, ਤੁਹਾਨੂੰ ਐ ਨਹੀਂ ਹੋ ਸਕਦਾ ਵੀ ਕੋਈ ਮਾੜੀ ਚੀਜ਼ ਆ।
ਹਾਂ, ਤਿੰਨੇ ਦੇ ਲੈ ਅਲੱਗ ਅਲੱਗ। ਹੂੰ ਹੂੰ
ਬਾਕੀ ਤੁਹਾਨੂੰ ਕੋਟ ਵੀ ਪਾ ਕੇ ਦਿਖਾਉਣੇ ਇੱਕ ਅੱਧਾ।
ਬਾਕੀ ਵੀਰੇ ਜਿਵੇਂ ਦੀ ਵੀ ਚੀਜ਼ ਚਾਹੀਦੀ ਹੋਊ ਨਾ, ਉਰੇ ਮਿਲੂਗੀ। ਇਹ ਨਹੀਂ ਹੈਗਾ ਵੀ ਆ ਕੇ ਤੁਹਾਨੂੰ ਕਿਸੇ ਪਾਸੇ ਹੋਰ ਜਾਣਾ ਪਊਗਾ ਜਾਂ ਚੀਜ਼ ਨਹੀਂ ਮਿਲਣੀ।
ਮੇ ਮੇਰੇ ਸਾਈਜ਼ ਦਾ ਕੱਢਿਓ ਵੀਰੇ ਮਾੜਾ।
ਸਾਰਾ ਸਿਸਟਮ ਓਕੇ ਆ ਬਾਈ ਉਹਨਾਂ ਦਾ।
ਦੇਖੋ ਬਾਈ ਪੂਰਾ ਐਨ ਪੂਰਾ ਫਿੱਟ ਮਾੜਾ, ਕੋਟ ਵੀ ਪਾ ਕੇ ਦਿਖਾਈਏ। ਗਰਮੀ 'ਚ ਮਾੜਾ ਸਿਆਲਾਂ ਵਾਲੇ ਕੱਪੜਿਆਂ ਨੂੰ ਯਾਦ ਕਰ ਲਈਏ, ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ।
ਨਿਕਲ ਆ ਗਿਆ।
ਬਿੱਲਿਆ ਕਿੱਧਰ ਚੱਲਿਆ?
ਇੱਕ ਮਿੰਟ ਵੀਰੇ, ਵੀਡੀਓ ਕਾਲ ਤੇ ਸ਼ੂਟ ਦਿਖਾ ਕੇ ਆ ਗਿਆ।
ਦੇਖੋ ਜੀ ਗਰਮੀ ਇੰਨੀ ਸੰਘਾੜ ਚੜ ਰਿਹਾ ਜੀ, ਪੂਰਾ ਫੁੱਲੇ ਪਾ ਕੇ ਦਿਖਾਉਣਾ ਬਾਈ। ਦੇਖੋ ਬਾਈ ਬਣ ਗਈ ਗੱਲ, ਲੁੱਕ ਕੈਨੇਡਾ ਵਾਲੀ ਲੁੱਕ ਬਣ ਗਈ।
ਲੁੱਕ ਚੈੱਕ ਕਰੋ ਕੈਨੇਡਾ ਕੈਨੇਡਾ ਵਾਲੀ ਏ। ਸਹੀ ਗੱਲ ਆ।
ਬਾਕੀ ਬਈ ਘੈਂਟ ਕੱਪੜਾ ਪੂਰਾ ਆਪਣੇ ਯਾਰਾਂ ਕੋਲ ਹਨਾ ਬਈ, ਬਣ ਗਿਆ, ਜੱਚ ਗਿਆ ਬਾਈ ਪੂਰਾ। ਚੱਲੀਏ ਕੈਨੇਡਾ ਨੂੰ ਟੈਚੀ
ਹੂੰ ਉੱਪਰ ਆ।
ਆ ਬੂ ਇਹ ਬੂਟਾਂ ਨੂੰ ਆਪਣਿਆਂ ਨੂੰ ਅੱਗ ਲਾਉਣੀ ਹੈ ਜੀ ਅੱਜ, ਕਿਉਂਕਿ ਨਹੀਂ ਇਹਨਾਂ ਨੂੰ ਆਟੋਮੈਟਿਕ ਅੱਗ ਲੱਗ ਸਕਦੀ ਹੈ। ਆ ਵੀ ਆਪਣੇ ਭਰਾ ਖੜੇ ਨੇ ਇੱਧਰ, ਠੀਕ ਹੈ ਜੀ।
ਇਹ ਆਪਣਾ ਸਾਰਾ ਕੱਪੜੇ ਵਾਲਾ ਸਟੋਰ ਆ।
ਇਹ ਕੱਪੜੇ ਵਾਲਾ ਇੱਥੇ ਸਾਰਾ ਕੁਝ ਇੱਧਰ।
ਹਾਂ, ਜੀਨਸ ਵਗੈਰਾ, ਕਾਰਗੋ ਵਗੈਰਾ, ਸ਼ਰਟ ਵਗੈਰਾ ਵੀਰੇ, ਟੀ-ਸ਼ਰਟ ਹੋ ਗਿਆ, ਲੋਅਰ ਹੋ ਗਿਆ ਵੀਰੇ।
ਸਾਲਟਾਂ ਦੀ ਤੂੰ ਵੈਰਾਈਟੀ ਦਿਖਾ। ਆਹ ਕੱਪੜੇ ਲਏ ਨੇ ਜੀ।
ਨੱਬੇ ਚਾਰ ਬਾਰਾਂ ਤਿੰਨ ਤਿੰਨ ਜ਼ੀਰੋ ਸੱਤ ਜੀ।
ਜਿਹਨੂੰ ਵੀ ਕੋਈ ਚੀਜ਼ ਪਸੰਦ ਆਉਂਦੀ ਆ ਸਕਰੀਨਸ਼ਾਟ ਲੈ ਕੇ ਆ ਨੰਬਰ ਤੇ ਕਾਲ ਕਰ ਲਿਓ।
ਇਹ WhatsApp ਕਰ ਦਿਓ।
ਵਰਲਡ 'ਚ ਸ਼ਿਪਿੰਗ ਆ, ਕਿਤੇ ਬੈਠੇ ਮੰਗਾ ਲਿਓ।
ਹਾਂਜੀ, ਆਲ ਵਰਲਡ ਸ਼ਿਪਿੰਗ ਕਰ ਦਿੰਦੇ।
ਧੰਨਵਾਦ। ਟਾ ਪੂਰੀ ਇਹ ਮੇਰੇ ਕੋਲ ਹੈਗਾ, ਇਹ ਲੈ ਕੇ ਤਾਂ ਗਿਆ ਹੀ ਪਿੱਛੇ ਭੁੱਲਰ ਸਾਹਿਬ।
ਹੂੰ ਬਲੈਕ ਵੀ ਆ।
ਦੇਖੋ ਫਿਰ ਤੇ ਬਾਕੀ ਬਾਈ ਦਿਖਾਓ ਆਪਣੇ।
ਹੂੰ ਜੀ, ਓਕੇ ਜੀ। ਆ ਜਾਓ ਵੀਰੇ, ਆਹ ਆਪਣੇ ਸਾਰੇ ਆਰਟੀਕਲ ਨੇ, ਜਿਵੇਂ ਇਹ ਵੀ ਵੀਰੇ ਮਤਲਬ ਜਿਵੇਂ ਸਾਰੇ ਲੈਦਰ ਦੇ ਨੇ, ਸਾਰੇ ਆਪਾਂ ਆਪ ਤਿਆਰ ਕਰਦੇ ਆ।
ਹਾਂਜੀ ਬਾਈ, ਆਹ ਕੀ ਚੀਜ਼ ਆ ਬਾਈ?
ਇਹ ਸਾਰੇ ਕੈਜੂਅਲ ਸ਼ੂ ਨੇ, ਜਿਵੇਂ ਤੁਸੀਂ ਕੁੜਤੇ ਪਜਾਮੇ ਨਾਲ ਪਾਉਣਾ ਜਾਂ ਜੀਨਸ ਨਾਲ ਵੇਅਰ ਕਰਨਾ, ਸਾਰੇ ਮਾਡਲ ਨੇ ਇਹ।
ਓਕੇ ਓਕੇ ਬਾਈ, ਓਕੇ।
ਬਾਕੀ ਇਹ ਪੁਆਇੰਟਡ ਚ ਆ, ਇਹ ਚੱਪਲਸ ਵਗੈਰਾ ਆ ਗਈਆਂ ਸਾਰੀਆਂ।
ਆ ਪਿੱਛੇ ਬਾਈ ਇਹ ਚੱਪਲਾਂ ਬਾਈ, ਕੁੜਤੇ ਮੰਨ ਲਓ ਵੀ
ਹਾਂ ਜੀ, ਕੁੜਤੇ ਪਜਾਮੇ ਨਾਲ ਪਾਉਣੀ ਹੈ ਤੁਸੀਂ, ਵੈਸੇ ਕੈਜੂਅਲ ਪਾਉਣੀ ਹੈ ਵਾਕ ਕਰਨ ਵਾਸਤੇ, ਇਹ ਪੁਆਇੰਟਡ ਚ ਆ ਜਾਣਗੇ ਸਾਰੇ, ਤੁਹਾਡੇ ਫਾਰਮਲੀ ਯੂਜ਼ ਹੋਣਗੇ ਸਾਰੇ ਮਾਡਲ।
ਕਹਿਰ ਕਹਿਰ ਇਹ ਬਾਈ। ਓਕੇ ਓਕੇ ਬਾਈ, ਇਹ ਵੀ ਪੂਰੀਆਂ ਘੈਂਟ ਚੀਜ਼ਾਂ। ਆ ਜਾ ਫਿਰ ਬਿੱਲੇ, ਇੱਧਰ ਬੈਗ ਹੈ ਤੇ ਇੱਧਰ ਬਾਈ ਹੁਣ ਦਾ ਕੱਪੜੇ ਦਾ ਆ ਗਿਆ, ਉਹ ਫੇਰ ਦਿਖਾਉਨੇ ਆ, ਉੱਧਰ ਦਿਖਾਇਆ ਪਹਿਲਾਂ। ਇੱਧਰ
ਇਹ ਸਾਰਾ ਡਰਾਈਵਿੰਗ ਸੈਕਸ਼ਨ ਆ ਗਿਆ ਰਬੜ ਸੋਲ ਵਾਲਾ ਜੀ।
ਇਹ ਰਬੜ ਸੋਲ ਆ ਗਿਆ।
ਹਾਂਜੀ ਹਾਂ।
ਤੇ ਬਸ ਵੀਰੇ, ਬਾਕੀ ਗੱਲ ਤਾਂ ਇਹ ਆ ਵੀ ਬਿੱਲਾ ਭਰਾ ਵੀ ਖੜਾ, ਜਿਹੜੇ ਭਰਾ ਵੀ ਆਉਣਗੇ, ਕਿਹੜੀ ਜਗ੍ਹਾ ਲੋਕੇਸ਼ਨ?
ਇਹ ਨਿਊ ਲੀਲਾ ਭਵਨ ਵੀਰੇ, ਆਪੋਜ਼ਿਟ ਚਾਏ ਸੂਟਾ ਬਾਹਰ, ਯੈਸ ਬੈਂਕ ਵਾਲੀ ਲਾਈਨ 'ਚ।
ਪਾਇਲ ਕਿਊਰੋ ਵੱਡਾ ਸ਼ੋਰੂਮ ਆ, ਦੋ ਸ਼ੋਰੂਮ ਨੇ ਬਾਈ ਉਹਨਾਂ ਦੇ, ਥੱਲੇ ਵੀ ਆ ਬੇਸਮੈਂਟ ਵੀ, ਜਿਨ੍ਹਾਂ ਨੇ ਵੀ ਆਉਣਾ ਆ ਜਾਓ ਫਿਰ।
ਹਾਂਜੀ।
ਬਾਕੀ ਕੋਈ ਚੀਜ਼ ਇਹੋ ਜਿਹੀ ਹੈ ਨਹੀਂ ਜਿਹੜੀ ਨਹੀਂ ਹੈਗੀ ਬਾਈ ਉਹਨਾਂ।
ਬਿਲਕੁਲ ਬਾਈ, ਹਰ ਇੱਕ ਚੀਜ਼ ਮਿਲੂ ਹਨਾ।
ਆ ਚੈਲਸੀਆਂ ਦਿਖਾ ਦੇ ਬਸੰਤ, ਜਿਹੜੀ ਮੇਨ ਚੀਜ਼ ਆ।
ਚੈਲਸੀਆਂ ਹੋ ਗਈ, ਲੈਪਟਾਪ ਬੈਗ ਹੋ ਗਏ,
ਸ਼ੈਲਸੀਆਂ ਦਿਖਾਉਣੇ ਆ ਤੁਹਾਨੂੰ। ਆ ਲੈਪਟਾਪ ਬੈਗ ਆ ਗਏ ਉੱਤੇ,
ਬਾਕੀ ਬਾਈ ਇੰਨੇ
ਟੈਬ ਬੈਗ ਹੋ ਗਏ।
ਚੈਲਸੀਆਂ
ਜਿੰਨੀ ਬਾਈ ਉਹਨਾਂ ਕੋਲ ਕੁਆਲਿਟੀ ਆ, ਇੰਨੀ ਕਿਸੇ ਬ੍ਰਾਂਡ 'ਚ ਤੁਹਾਨੂੰ ਚੈਲਸੀਆਂ ਦੀ ਕੁਆਲਿਟੀ ਨਹੀਂ ਮਿਲਣੀ ਹੈਗੀ।
ਜਿੰਨੀ ਕੁਆਲਿਟੀ ਆ
ਮਤਲਬ ਹਾਂ, ਇੰਨੀ ਕੁਆਲਿਟੀ ਤੇ ਬਾਕੀ ਮਤਲਬ ਕਿ ਸਿਰਾ ਚੀਜ਼ ਆ।
ਇੱਕ ਸੈਕਸ਼ਨ ਹੋਊ ਆਪਣਾ ਚੈਲਸੀ ਦਾ ਸਾਰਾ ਹੀ।
ਆ ਵੀ ਘੈਂਟ ਪੂਰੀਆਂ ਹਨਾ। ਇਹ
ਇੰਨੇ ਆਰਟੀਕਲ ਤੁਸੀਂ ਕਿਸੇ ਸਟੋਰ ਤੇ ਨਹੀਂ ਦੇਖੇ ਹੋਣੇ ਬਾਈ ਜਿੰਨੇ ਉਰੇ ਨੇ।
ਕੱਪੜੇ ਲਈ ਮੇਰੇ ਲਈ ਚੱਕ ਪਵਾ ਲਿਆ।
ਬੜੇ ਹਲਕੇ ਨੇ ਬੈਗ ਯਾਰ ਹਨਾ,
ਬਿਲਕੁਲ ਗੁਰਿੰਦਰ, ਘੈਂਟ ਚੀਜ਼ ਪੂਰੀ।
ਫੁੱਲਾਂ ਜਿੰਨਾ ਕੁ ਵਜਨ ਆ।
ਹੋਰ ਤੇ ਚੈਲਸੀਆਂ ਫਿਰ ਬਾਕੀ ਇਹ ਸਾਰਾ ਕੁਝ ਆਪਾਂ ਆਪੇ ਤਿਆਰ ਕਰਦੇ ਹਾਂ।
ਸਾਰੀ ਚੀਜ਼ ਹੈਂਡਮੇਡ ਆ ਜੀ, ਸਾਰਾ ਕੁਝ ਆਪਾਂ ਆਲਮੋਸਟ ਸਾਰਾ ਆਪ ਤਿਆਰ ਕਰਦੇ ਆ।
ਬਾਕੀ ਸਾਰਾ ਕੁਝ ਆਪ ਤਿਆਰ ਹੁੰਦਾ। ਆਹ ਬੈਗ ਦੇਖੋ, ਹਾਂਜੀ
ਸਾਰ ਆ ਡਬਲ ਬੈਗ ਆ ਗਏ, ਆਲਮੋਸਟ ਸਾਰੀ ਇੰਡਸਟਰੀ 'ਚ ਆਪਣਾ ਸ਼ੂ ਜਾਂਦਾ ਜੀ।
ਦੇਖ ਲਓ, ਵੱਡੇ ਵੱਡੇ ਐਕਟਰ, ਸਿੰਗਰ, ਮੰਤਰੀ
ਸਾਰੇ ਐਕਟਰ, ਸਿੰਗਰ ਸਭ ਆਪਣੇ ਸ਼ੂ ਯੂਜ਼, ਮੰਤਰੀ ਵੀ ਮੋਸਟਲੀ ਪਟਿਆਲੇ ਦੇ ਜਿੰਨੇ ਵੀ ਐਮ ਐਲ ਏਜ਼ ਨੇ ਆਪਣਾ ਹੀ ਸ਼ੂ ਯੂਜ਼ ਕਰਦੇ ਨੇ।
ਜ਼ਿਆਦਾਤਰ ਹਨਾ ਵੀ। ਚਲੋ ਬਾਕੀ ਕੁਆਲਿਟੀ ਹਾਈ ਆ ਵੀਰੇ ਸਾਰਾ ਕੁਝ ਹਨਾ। ਤੇ ਬਾਕੀ ਯਾਰੋ ਜਰੂਰ ਆਇਓ ਜਿਹੜੇ ਜਿਹੜੇ ਭਰਾਵਾਂ ਨੇ ਕੋਈ ਚੀਜ਼ ਲੈਣੀ ਹੈ। ਧੰਨਵਾਦ ਜੀ। ਲੋ ਜੀ, ਪਹੁੰਚ ਗਏ ਕਰਿਆ ਰੌਣ ਆਪਣੇ ਆ ਵੀ ਸਕਾ ਤੇ ਝੋਟੀ ਆਪਣੀ। ਤੇ ਅਗਲਾ ਗੇਟ ਤਾਂ ਮਾਤਾ ਜੀ ਨੇ ਖੋਲਿਆ ਤੇ ਆਏ ਹਾਏ ਜਾਨ ਆ ਤਾਂ ਜੱਟ ਦੀ। ਭਮੱਕੜ ਦੇਖੋ ਕਰੀਏ ਅੰਦਰ, ਮੱਛਰ ਜਦੇ ਵੜਦਾ। ਬੇਲ ਘੈਂਟ ਲੱਗਦੀ ਆ ਕੰਧ ਵਾਲੀ। ਲਓ ਜੀ, ਹੋ ਆ ਗਿਆ ਖੜਿਆ ਜਦੇ, ਅੱਗੇ ਤਾਂ ਬਾਹਰ ਹੀ ਆਉਂਦਾ, ਅੱਜ ਅੰਦਰ ਗੇਟ ਲਾਤਾ ਉਹ ਮਾਤਾ ਜੀ ਨੇ। ਤੇ ਲੱਗ ਗਈ ਟਿਕਾਣੇ ਤੇ ਆਪਣੇ। ਤੇ ਪਰਨਾ ਸਹੀ ਕਰਨੇ ਵਾਲਾ ਨਾ। ਬਾਕੀ ਆ ਜਾਓ ਫਿਰ ਦਿਖਾਉਂਦੇ ਆ ਤੁਹਾਨੂੰ ਸਾਰੇ।
ਚੱਲ ਵੀ ਰਾਣੀ ਸੁੰਦਰਾ, ਕਰ ਆਰਾਮ ਹੁਣ ਤੂੰ, ਟੈਨਸ਼ਨ ਫ੍ਰੀ ਰਹਿ ਹੁਣ। ਲਓ ਜੀ, ਫੋਟੋ ਆਪਣੀ ਦੇਖੋ ਘੈਂਟ ਬਣਾਈ ਆ ਪੂਰੀ ਭਰਾਵਾਂ ਨੇ। ਆਹ ਸਾਡਾ ਟੋਮੀ ਆ ਜੀ। ਹਾਂਜੀ, ਕਿੱਧਰ ਚੱਲੇ ਜੀ ਹੁਣ? ਹੁਣ ਬਾਹਰੇ ਚੱਲੇ ਜੀ। ਵੱਡਾ ਗੇਟ ਲਾ ਦਈਏ। ਦੇਖੋ ਤੁਹਾਡੇ ਭਰਾ ਦੀ ਘੈਂਟ ਆ ਫੋਟੋ ਪੂਰੀ। ਹੁਣ ਗੇਟ ਝੰਮ ਦਈਏ। ਬਾਕੀ ਫਿਰ ਬਸ ਹੁਣ ਐਂਡ ਕਰਨ ਲੱਗਿਆ ਵੀਡੀਓ ਦਾ। ਓਕੇ।